ਉਹ ਸਰ, ਮੇਰਾ ਕਸੂਰ ਦੱਸੋ, ਮੈਂ ਕੀਤਾ ਕੀ ਆ? ਆਹੀ ਆ, ਅਸੀਂ ਕਾਂਗਰਸੀ, ਆਹੀ ਕਸੂਰ ਆ ਸਾਡਾ, ਆਹੀ। ਉਹ ਨਾ ਨਾ ਸਰ, ਆਹੀ ਕਸੂਰ ਆ ਸਾਡਾ, ਕਾਂਗਰਸੀ ਆ। ਮੈਂ ਹੁਣੇ ਹੁਣੇ ਐਕਟਿਵਾ ਫੜੀ ਆ, ਠੀਕ ਆ? ਉਹ ਐਕਟਿਵਾ ਵੀ ਨਹੀਂ ਤੁਸੀਂ ਲੈ ਕੇ ਗਏ, ਬੰਦੇ ਆਪ ਦਾ ਰਾਸ਼ਨ ਚੱਕ ਕੇ ਲੈ ਗਏ ਉੱਥੇ। ਉਹ ਨਹੀਂ ਸਰ।
ਆ ਗਏ, ਥਾਣੇ ਆ ਗਏ ਜੀ।
ਮੀਨੂ ਭਾਈ ਨੂੰ ਫੋਨ ਕਰ, ਕੱਢ ਗਰੁੱਪ ਚ ਨੰਬਰ। ਆ ਸ਼ਰੇਆਮ ਭਾਈ ਆਮ ਆਦਮੀ ਪਾਰਟੀ ਧੱਕਾ ਕਰਵਾ ਰਹੀ ਆ। ਨਾ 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 ਨਾ, ਮੈਂ ਨਹੀਂ ਆਣਾ ਸਰ। ਦੱਸੋ ਤੁਸੀਂ ਫੋਨ, ਤੁਹਾਡੇ ਹਰ ਗੱਲ ਤੇ ਮੈਂ ਪੁੱਗਦੇ ਹੀ ਆ। ਦੱਸੋ, ਆਪਾਂ ਖੜੇ ਆ, ਖੜੇ ਆ ਭਾਈ ਨਾਲ, ਆਪਾਂ ਠੋਕ ਕੇ ਖੜੇ ਆ। ਐਦਾਂ ਨਹੀਂ ਮੈਂ ਡਰਨਾ ਡਰਨਾ, ਸਿੱਧੀ ਗੱਲ ਆ। ਆਸ਼ੂ ਭਾਈ ਨੂੰ ਫੋਨ ਕਰੋ। ਹੈਂ? ਆਸ਼ੂ ਭਾਈ ਯਾਰ, ਕਰ ਲਿਓ ਗੱਲ। ਆਸ਼ੂ ਭਾਈ ਯਾਰ, ਗੱਲ ਕਰ ਲਿਓ ਭਾਈ। ਆ ਦੇਖੋ ਜੀ, ਆ ਦਰਵਾਜ਼ਾ ਤੋੜਨ ਤੱਕ ਗਏ ਆ। ਆ ਸੋਨੂ ਕੌਂਸਲਰ ਭੇਜੇ ਆ, ਆ ਸਾਰੀ ਕਾਰਵਾਈ ਉਹ ਕਰਾ ਰਿਹਾ। ਕੱਲ ਨੂੰ ਮੈਨੂੰ ਕੋਈ ਹਰਜ ਮਰਜ ਹੁੰਦੀ ਆ, ਮੇਰੇ ਤੇ ਕੋਈ ਪਰਚਾ ਪੈਂਦਾ ਝੂਠਾ, ਆ ਸਾਰੀਆਂ ਸਰਕਾਰਾਂ ਪਵਾਉਣਗੀਆਂ। ਜਿਹੜਾ ਇੱਥੇ ਕਪਿਲ ਕੁਮਾਰ ਸੋਨੂ ਹੈ ਭਲਾਈ ਮੰਚ ਵਾਲੇ, ਉਹ ਪਵਾਉਣਗੇ, ਉਹ ਜ਼ਿੰਮੇਵਾਰ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੇਰੇ ਤੇ ਦੋ ਤਿੰਨ ਝੂਠੇ ਪਰਚੇ ਪਵਾਏ ਦੇ ਆ। ਮੀਨੂ ਮਲਹੋਤਰੇ ਨੂੰ ਕਰ ਫੋਨ, ਮੀਨੂ ਭਾਈ ਨੂੰ ਫੋਨ ਕਰੀ।
ਸਹੀ ਗੱਲ ਆ।
ਦਰਵਾਜ਼ਾ ਟੁੱਟ ਜਾਣਾ ਸੀ ਜਿਹੜੇ ਹਿਸਾਬ ਨਾਲ ਕਿ ਮੈਨੂੰ ਤਾਂ ਕੁੱਟਦੇ ਲੈ ਗਏ ਨੇ, ਇਹਨਾਂ ਨੇ ਪਤਾ ਨਹੀਂ ਕਰਨਾ ਕੀ ਸੀ। ਮੇਰੇ ਘਰ ਦੇ ਬਾਹਰ ਹੋ ਗਿਆ ਭਾਈ, 4 ਦਿਨ ਹੋ ਗਏ ਆ। ਜਿੱਥੇ ਖੜਦਾ ਉੱਥੇ ਆ ਕੇ ਖੜ ਜਾਂਦੇ ਆ। ਕਸੂਰ ਤਾਂ ਦੱਸੋ, ਅਸੀਂ ਕਿਹੜਾ ਅੱਜ ਹੀ ਆ ਪਾਰਟੀ ਨਾਲ ਜੁੜੇ ਆ? ਸਰ, ਆਸ਼ੂ ਭਾਈ ਆ ਰਹੇ, ਖੋਲਦੇ ਆ। ਮੈਂ ਨਹੀਂ ਖੋਲਣਾ। ਉਹ ਸਰ, ਬੰਦਾ ਹੱਕ ਬੰਦਾ। ਉਹ ਸਰ, ਕਿਸ ਚੀਜ਼ ਦੀ ਤੁਸੀਂ ਕਹਿ ਰਹੇ ਕੰਪਲੇਂਟ ਆ, ਤੁਸੀਂ ਕਹਿਣਾ ਕੰਪਲੇਂਟ ਆ, ਕਿਸ ਚੀਜ਼ ਦੀ ਕੰਪਲੇਂਟ ਆ ਦੱਸੋ ਸਰ, ਦੱਸੋ ਤਾਂ ਸਹੀ, ਦੱਸ ਤਾਂ ਸਕਦੇ ਇੱਥੇ। ਉਹ ਸਰ, ਕਿਸ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਕੰਪਲੇਂਟ ਹੈ? ਤੇ ਸਰ, ਮੇਰਾ ਹੱਕ ਹੈ, ਤੁਸੀਂ ਮੈਨੂੰ ਲੈਣ ਆਏ ਹੋ।
ਕਰਦੇ ਫੋਨ ਕਰੀ।
ਹੋ ਰਿਹਾ ਸਰ, ਤੁਸੀਂ ਭਾਈ ਨੂੰ ਕੀਤਾ ਆਪ ਫੋਨ?
ਉਹ ਮੈਂ ਭਾਈ ਏਦਾਂ ਨਹੀਂ ਆਣਾ। ਏਦਾਂ ਵੋਟਾਂ ਪਵਾਉਣੀਆਂ ਤਾਂ ਤੁਸੀਂ ਇਲੈਕਸ਼ਨ ਹੀ ਨਾ ਕਰਵਾਓ, ਉਦਾਂ ਹੀ ਆਪਣਾ ਬੰਦਾ ਐਮਐਲਏ ਬਣਵਾ ਦਿਓ। ਉਹ ਸਰ, ਮੇਰੀ ਕਿਸ ਬੰਦੇ ਨੇ ਕੰਪਲੇਂਟ ਦਿੱਤੀ, ਕਿਸ ਨਾਮ ਤੋਂ ਦਿੱਤੀ, ਮੈਨੂੰ ਦੱਸੋ ਤਾਂ ਸਹੀ ਸਰ। ਫੜੋ ਯਾਰ ਸਾਰੇ, ਲਾਓ ਜ਼ੋਰ, ਇਧਰੋਂ ਲਾਓ ਜ਼ੋਰ, ਲਾਓ ਜ਼ੋਰ। ਫੜੋ ਯਾਰ ਇਧਰੋਂ, ਜੁਗੂ ਫੜ, ਫੜੋ ਇਧਰੋਂ। ਆ ਫੜ ਫੋਨ ਫੜ। ਆ ਦੇਖੋ ਜੀ, ਆ ਦੇਖੋ, ਆ ਫੋਨ ਫੜ, ਫੋਨ ਫੜ, ਆ ਫੜ।
ਓਏ ਆ ਲੋਕੀ ਆ।
ਨਜਾਇਜ਼ ਕਰ ਦਿੰਦੇ ਨੇ। ਧੱਕੇਸ਼ਾਹੀ। ਫੜ, ਫੜ, ਫੜ। ਓ ਜੋਗੇ ਓਏ, ਜੋਗੇ ਭੈਣ ਚੋ ਫੜ, ਮੈਂ ਲਾਈਵ ਹੋਇਆ ਹੋਇਆ ਵਾਂ। ਤੂੰ ਫੜ, ਮੈਂ ਲਾਈਵ ਹੋਇਆ। ਓਏ।
ਮੁਰਦਾਬਾਦ! ਮੁਰਦਾਬਾਦ!
ਲਾਈਵ ਹੈ। ਲਾਈਵ ਹੋਇਆ, ਲਾਈਵ।
ਸਾਨੂੰ ਫੜਨ ਗ੍ਰਿਫਤਾਰੀ ਦਾ।
ਕੌਣ?
ਉੱਤੇ ਕਰਕੇ ਬਣਾ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ। ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਸਰਕਾਰ ਦਾ ਪੁਲਿਸ ਦਾ ਧੱਕਾ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਕੋਈ ਨਹੀਂ ਆਇਆ, ਘੰਟਾ ਹੋ ਗਿਆ। ਚੱਕ ਕੇ ਲੈ ਜਾਂਦੇ ਆ ਨਜਾਇਜ਼। ਮੈਂ ਉਹਨਾਂ ਨੂੰ ਅਰੈਸਟ ਦਿਓ।
ਬਿਨਾਂ ਮਤਲਬ ਦਾ ਪਰਚਾ
ਪੁਲਿਸ ਨਹੀਂ ਇੱਥੇ ਆਈ।
ਰਾਸ਼ਨ ਵੀ ਚੱਕ ਕੇ ਲੈ ਗਏ, ਉੱਥੇ ਰੇਟ ਨਹੀਂ ਪਈ। ਰਿਸ਼ਤੇਦਾਰ ਲੱਗਦੇ ਤੁਹਾਡੇ।
ਧੱਕਾ ਹੋ ਰਿਹਾ, ਧੱਕਾ ਹੋ ਰਿਹਾ। ਤੁਸੀਂ ਹੱਥ ਚੱਕਿਆ ਨਹੀਂ ਯਾਰ। ਮੁਰਦਾਬਾਦ, ਮੁਰਦਾਬਾਦ। ਲਾਓ ਧਰਨਾ।
65 ਮਿੰਟ ਹੋ ਗਿਆ, ਰੋਡ ਤੇ ਨਹੀਂ ਆਏ ਤੁਸੀਂ।
ਉਹ ਦਫ਼ਤਰ ਤੋੜੋ, ਫੋਟੋ
ਥੋੜਾ ਸ਼ੀਸ਼ੇ ਤੋਂ ਤੋੜ ਦੋ।
ਸਾਰੀ ਵੀਡੀਓ ਹੈਗੀ ਆ, ਸਾਰੀ। ਓਏ ਓਏ ਨਹੀਂ, ਉਹ ਪਿੱਛੇ ਚੱਲ ਯਾਰ। ਟਿਕੋ, ਟਿਕੋ। ਹਾਂ, ਉਹਨੂੰ ਸੱਦੋ।
ਉਹਦੀ ਵੀਡੀਓ ਬਣਾਈ ਆ।
ਲਾਈਵ ਹੋਇਆ।